ਸਾਡੇ ਪੁਆ ਨਿਕਰਦੀ ਸਾਇਰ ਦੀ ਲਾਈਟ ਨਹੀਂ ਹੈਗੀ ਠੀਕ ਹੈ ਜੀ ਇਹ ਉਹਦਾ ਨਾਲ ਆ ਰੱਖਿਆ ਜੀ ਇਹਨਾਂ ਨੇ ਬੰਦ ਕਰ ਰੱਖੀ ਹੈ ਇਹਨਾਂ ਨੇ ਇੱਕ ਮਰਿਆ ਆਪਣੇ 20 ਮਰਨਗੇ ਜੇ ਇਹਨਾਂ ਨੇ ਇੱਕ ਮਰ ਸਾਡੇ 20 ਮਰ ਗਏ ਫਿਰ ਕੀ ਕਰਾਂਗੇ ਆਪਾਂ ਕਾਰਨ ਸਾਫ ਹੈ ਇਹਨਾਂ ਦਾ ਨਾ ਚੱਲੇ ਸਾਨੂੰ ਕੋਈ ਚੱਕਰ ਨਹੀਂ ਇਹਨਾਂ ਨੂੰ ਕਰੋੜਾਂ ਮਿਲੇ ਕੋਸ਼ ਮਿਲੇ ਛੇਤੀ ਦਰਜਾਂ ਮਿਲੇ ਸਾਨੂੰ ਕੋਈ ਚੱਕਰ ਨਹੀਂ ਸਾਨੂੰ ਸਾਡੀ ਲਾਈਟ ਮਿਲੇ ਸਾਡੇ ਬੱਚਿਆਂ ਨੂੰ ਸ਼ਾਂਤੀ ਮਿਲੇ ਸਾਡੇ ਬੱਚਿਆਂ ਨੂੰ ਨੀਂਦ ਮਿਲੇ ਸਾਰਾ ਪਾਣੀਗਰ ਸਾਡੇ ਨਾਲ ਹੈ ਜੀ ਸਾਡੇ ਪਾਣੀਗਰ ਦੀ ਸਿਹਰ ਦੀ ਲੈਡ ਨਹੀਂ ਹੈਗੀ ਠੀਕ ਹੈ ਜੀ ਇਹ ਉਹਦਾ ਨਾਲ ਆ ਰੱਖਿਆ ਜੀ ਇਹਨਾਂ ਨੇ ਬੰਦ ਕਰ ਰੱਖੀ ਹੈ ਇਹਨਾਂ ਨੇ ਇੱਕ ਮਰਿਆ ਆਪਣੇ 20 ਮਰਨਗੇ ਕੋਈ ਕਿਸੇ ਦਾ ਬੁਢਾ ਠੇਰਾ ਮਰੂਗਾ ਕਿਸੇ ਦਾ ਕੋਈ ਜਵਾਕ ਜੱਲਾ ਮਰੂਗਾ ਇਹਦੀ ਗੱਲ ਇਹ ਹੈ ਜੀ ਸਾਡੇ ਡੰਗਰ ਮਾਰੇ ਨੇ ਸਾਡੇ ਡੰਗਰ ਉੱਤੇ ਹਾਇ ਮਰ ਰਹੇ ਨੇ ਇਹਦੇ ਕੀ ਗੱਲ ਹੈ ਜੀ ਇਹਨਾਂ ਨੇ ਇਹਨਾਂ ਮਰਿਆ ਇਹਨਾਂ ਨੇ ਇਹਨਾਂ ਦੀ ਸਾਰੀ ਲਾਈਟ ਕੱਟ ਰੱਖੀ ਐ ਚਾਹੇ ਕੋਈ ਐਸਡੀਓ ਆ ਜਾਂ ਕੋਈ ਯਾਰ ਬਾਈ ਜੀ ਅਸੀਂ ਤਾਂ ਕਹਿੰਦੇ ਹਾਂ ਵੀ ਸਾਡਾ ਹੀ ਮਰਿਆ ਉਹ ਇਹਨਾਂ ਨੇ ਨਹੀਂ ਮਰਿਆ ਸਾਡਾ ਮਰਿਆ ਪਰ ਕੋਈ ਸਾਲਾ ਵੀ ਇਹ ਤਾਂ ਨਹੀਂ ਇੱਕ ਮਰਿਆ ਤਾਂ ਵੀ ਮਾਰ ਦਈਏ ਬਾਈ ਜੀ ਇਨਸਾਫ ਦੀ ਮੰਗੂ ਨੇ ਨਹੀਂ ਸਾਡੀ ਸਾਡਿਆਂ ਸਾਡਾਂ ਵੀ ਲਾਈਟ ਚਾਲੂ ਸਾਡਾਂ ਇਨਸਾਫ ਕਹਦਾ ਬਾਈ ਜੇ ਇਹ ਨਾ ਇੱਕ ਮਰ ਸਾਡੇ 20 ਮਰਗੇ ਫੇਰ ਕੀ ਕਰਾਂਗੇ ਆਪਾਂ ਕਾਹਦਾ ਇਨਸਾਫ ਆ ਲੈਟ ਚਾਲੂ ਕਰਾਉਣ ਬੈਠੇ ਰਹਿੰਦੇ ਸੀ ਜਿਹੜੇ ਰੁਸ਼ੀਏ ਦੇਖੋ ਸਾਡੀ ਲੈਟ ਚਾਲੂ ਕਰੋ ਜਿਹੜੇ ਡਰਾਈਵਰ ਐ ਇੱਧਰ ਉੱਧਰ ਦੀ ਜਾਂਦੇ ਨੇ ਕੋਈ ਐਕਸੀਡੈਂਟ ਹੋ ਗਿਆ ਦੇਣਗੇ ਦੇਖੋ ਕਾ ਕਹ ਲਓ ਜਿਵਾਗ ਥੱਲੇ ਆ ਗਿਆ ਕਿ ਕਿਸੇ ਗੱਡੀ ਚ ਕੋ ਕਰੂਗਾ ਜੀ ਇਹਨਾਂ ਨੂੰ ਦੇਊਗਾ ਕੋਈ ਆਹ ਤਾਂ ਬਈ ਪੱਖੇ ਲੈ ਕੇ ਬੈਠੇ ਅਸੀਂ ਮੰਗ ਕਰੀ ਸਾਡੀ ਸਾਡੀ ਮੈਟਾਂ ਚੋਂ ਨੇ ਪੱਖੇ ਚਾਲੂ ਨੇ ਓਰੇ ਇਹ ਨਾ ਇਹਨਾਂ ਤਾਂ ਨਾ ਚੱਲੇ ਇਹਨਾਂ ਤਾਂ ਨਾ ਚੱਲੇ ਸਾਨੂੰ ਕੋਈ ਚੱਕਰ ਨਹੀਂ ਇਹਨਾਂ ਨੂੰ ਕਰੋੜਾਂ ਮਿਲੇ ਕੋਸ਼ ਮਿਲੇ ਛੇਤੀ ਦਰਦਾਂ ਮਿਲੇ ਸਾਨੂੰ ਕੋਈ ਚੱਕਰ ਨਹੀਂ ਸਾਨੂੰ ਸਾਡੀ ਸਾਡੇ ਬੱਚਿਆਂ ਨੂੰ ਸ਼ਾਂਤੀ ਮਿਲੇ ਸਾਡੇ ਬੱਚਿਆਂ ਨੂੰ ਨੀਂਦ ਮਿਲੇ ਆ ਜੀ ਸਾਡਾ ਇਹ ਨਾ ਕੋਈ ਇਹ ਨਾਲ ਤਾਂ ਨਹੀਂ ਅਸੀਂ ਸ਼ਾਮਲ ਹੋਵਾਂਗੇ ਅਸੀਂ ਨਾਲ ਸੰਭਲ ਹੁੰਦੇ ਆ ਪੱਕੇ ਬੰਦ ਕਰਨ ਇਹ ਅਸੀਂ ਨਾਲ ਹੁੰਦੇ ਆ ਆ ਪੱਕੇ ਬੰਦ ਕਰਨ ਇਹ ਅਸੀਂ ਨਾਲ ਹੁੰਦੇ ਆ ਕੋਈ ਗੱਲ ਇਹ ਜਵਾਖ ਵੀ ਰੋਇ ਲਿਆਵਾਂਗੇ ਕੋਈ ਗੱਲ ਨਹੀਂ ਇਹ ਪੱਕੇ ਚਲਾ ਦੇ ਤਾਂ ਅਸੀਂ ਪੱਕੇ ਤੋਂ ਬਿਨਾ ਵੀ ਢਾਲਾਂਗੇ ਔਰ ਇਹ ਬੱਚੇ ਨਾਲ ਲੈ ਆਗੇ ਇਹਨਾਂ ਦਾ ਵੀ ਮਰ ਸਾਡਾ ਮਰਿਆ ਇਹ ਕਰਦਾ ਆ ਜੀ ਮੇਰਾ ਨਾਮ ਹੀਰਪਾਲ ਸਿੰਘ ਜੀ ਅੱਜ ਜਿਸ ਤਰ੍ਹਾਂ ਜਿਹੜਾ ਲਗਾਇਆ ਗਿਆ ਸੀ ਪੰਜ ਮੈਂਬਰੀ ਕਮੇਟੀ ਬਣਾਈ ਹੈ ਸ਼ਾਮ ਨੂੰ ਜਿਹੜਾ ਸੰਗਰੂ ਡੀਸੀ ਆਫਿਸ ਦੀ ਮੀਟਿੰਗ ਹੋਈ ਸੀ ਕੀ ਕੀ ਜਿਹੜੀ ਕਿਹੜੀ ਕਿਹੜੀ ਜਿਹੜੇ ਮੁੱਦਿਆਂ ਤੇ ਗੱਲਬਾਤ ਹੋਈ ਹੈ ਤੇ ਕਿਹੜਾ ਜਿਹੜਾ ਫੈਸਲਾ ਜਿਹੜਾ ਲਿਆ ਸੈਮਟੀ ਬਣੀ ਹੈ ਸਭ ਦੇਖੋ ਸਾਡਾ ਜੋ ਮੁੱਦਾ ਸੀਗਾ ਉਹ ਸਾਰਿਆਂ ਦੇ ਸਾਹਮਣੇ ਹੈ ਸਾਰੇ ਜਾਣਦੇ ਨੇ ਕਿ ਸਾਡੇ ਇੱਕ ਨੌਜਵਾਨ ਸਾਥੀ ਦੀ ਮੌਤ ਹੋਈ ਹੈ ਤੇ ਇਸ ਪੈਡੀ ਸੀਜਨ ਦਾ ਲਗਭਗ ਇਹ 20 ਤੋਂ 22 ਜਿਹਨੇ ਕਰੀਬ ਸਾਡੇ ਜਿਹੜੇ ਸਾਥੀ ਨੇ ਉਹ ਸਾੜ ਤੋਂ ਪਿਛੜ ਗਏ ਨੇ ਚਾਹੇ ਉਹ ਸਾਡੇ ਰੈਗੂਲਰ ਕੰਮ ਹੈ ਚਾਹੇ ਸਾਡੇ ਉਹ ਸੀਐਚਪੀ ਦਾ ਕੰਮ ਹੈ ਸੀ ਸੋ ਇਸ ਕਰਕੇ ਜਿਹੜੇ ਬਿਜਲੀ ਮਜ਼ਦਮਾਂ ਦੇ ਮਨਾਂ 'ਚ ਬਹੁਤ ਰੋਸ ਹੈ ਕਿਉਂਕਿ ਜੋ ਪ੍ਰਬੰਧ ਹੈ ਉਹ ਨਾ ਕਾਫੀ ਨੇ ਜਿਸ ਕਰਕੇ ਸਾਡੇ ਜਿਹੜੇ ਸਾਥੀ ਨੇ ਬਾਰ-ਬਾਰ ਇਸ ਭਰੀ ਜਵਾਨੀ ਦੇ ਵਿੱਚ ਉਹਨਾਂ ਨੂੰ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ ਜਿਸ ਕਰਕੇ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੀ ਜਿਹੜੀ ਮੈਨੇਜਮੈਂਟ ਹੈ ਸਰਕਾਰ ਹੈ ਉਹਨਾਂ ਕੋਲੇ ਮੰਗ ਰੱਖੀ ਹੋਈ ਸੀ ਕਿ ਜਿਹੜੇ ਸਾਡੇ ਸਾਥੀ ਸ਼ਹੀਦ ਹੁੰਦੇ ਨੇ ਉਹਨਾਂ ਨੂੰ ਜਿਹੜੇ ਸਾਡੇ ਸਾਥੀ ਲਾਈਨ ਤੇ ਕੰਮ ਕਰਦੇ ਹੋਏ ਜਿਨ੍ਹਾਂ ਦੀ ਮੌਤ ਹੁੰਦੀ ਹੈ ਉਹਨਾਂ ਨੂੰ ਸਿਕਿਉਰਿਟੀ ਸੁਰੱਖਿਆ ਫੋਰਸਾਂ ਦੇ ਤਰਜ਼ ਤੇ 1 ਕਰੋੜ ਰੁਪਏ ਦੀ ਮੁਆਵਜ਼ਾ ਰਕਮ ਦਿੱਤੀ ਜਾਵੇ ਤੇ ਉਹਨਾਂ ਨੂੰ ਸ਼ਹੀਦ ਦਾ ਜਿਹੜਾ ਦਰਜਾ ਦਿੱਤਾ ਜਾਵੇ ਇਸੇ ਮੰਗ ਨੂੰ ਲੈ ਕੇ ਜਿਹੜੀ ਅੱਜ ਸਾਡੀ ਜਿਹੜੀ ਇੱਥੇ ਰੋਸ ਪ੍ਰਦਰਸ਼ਨ ਸੀਗਾ ਤੇ ਇਸ ਵਿਸ਼ੇ ਸੰਬੰਧੀ ਮਾਨਜੋਗ ਡਿਪਟੀ ਕਮਿਸ਼ਨਰ ਸੰਗਰੂਰ ਨੇ ਸਾਨੂੰ ਮੀਟਿੰਗ ਲਈ ਸੱਦਿਆ ਸੀਗਾ ਤੇ ਉੱਥੇ ਉਹਨਾਂ ਨੇ ਕਿਹਾ ਕਿ ਸਵੇਰੇ ਵੱਡੇ ਅਧਿਕਾਰੀ ਆ ਕੇ ਇੱਥੇ ਉਹ ਐਲਾਨ ਕਰਕੇ ਜਾਣਗੇ ਤੇ ਕੱਲ ਨੂੰ ਬੋਰਡ ਆਫ ਡਾਇਰੈਕਟਰ ਦੀ ਸਾਡੀ ਮੀਟਿੰਗ ਹੈ ਤੇ ਉਹਦੇ ਚ ਇਸ ਸੰਬੰਧੀ ਜਿਹੜਾ ਅਜੰਡਾ ਹੈ ਉਹ ਲਾਇਆ ਜਾਵੇ ਅਸੀਂ ਕਹਿ ਸਕਦੇ ਹਾਂ ਕਿ ਕਿ ਸ਼ੁਰੂਆਤ ਪਹਿਲਾਂ ਨਹੀਂ ਹੋਈ ਮੁਲਾਜ਼ਮ ਕੰਮ ਕਰਦਾ ਸੀ ਕੋਈ ਨਹੀਂ ਮੁਆਵਜ਼ਾ ਸੀ ਕਿੰਨਾ ਲੱਗਦਾ ਇੱਕ ਵੱਡਾ ਅਸੀਂ ਕਹਿ ਸਕਦੇ ਹਾਂ ਸਰਕਾਰ ਫੈਸਲਾ ਵੀ ਲੈ ਸਕਦੀ ਸੀ ਦੇਖੋ ਮੁਆਵਜ਼ਾ ਐਕਸਕਿਊਰਿਸ਼ਨ ਤਾਂ ਸਾਡੇ ਸਾਥ ਨੂੰ ਮਿਲਦਾ ਸੀਗਾ ਪਰੰਤੂ ਜਿਹੜੀ ਸਾਡੀ ਮੰਗ ਸੀ ਕਿ ਕਿਉਂਕਿ ਸੁਰੱਖਿਆ ਫੋਰਸ ਨੂੰ ਵੀ ਅਸੀਂ ਤਰਜ ਦਿਨੇ ਆ ਕਿ ਉਹ ਲੋਕਾਂ ਦੀ ਸੇਵਾ ਕਰਦੇ ਸਾਡੇ ਸਾਥੀ ਵੀ ਲੋਕਾਂ ਦੀ ਸੇਵਾ ਕਰਦੇ ਆ ਅੱਜ ਜੋ ਸਥਿਤੀ ਬਣੀ ਹੈ ਉਥੋਂ ਪਤਾ ਲੱਗਦਾ ਵੀ ਸਾਡਾ ਅਦਾਰਾ ਜਿਹੜਾ ਕਿੰਨਾ ਇਸ ਮਹੱਤਵਪੂਰਨ ਧਾਰੀ ਦੀਆਂ ਜੇ ਇੰਨੀਆਂ ਮਹੱਤਵਪੂਰਨ ਮੰਗ ਦੇਖੋ ਜਾਨ ਤੋਂ ਜ਼ਰੂਰੀ ਕੁਝ ਨਹੀਂ ਹੈਗਾ ਦੁਨੀਆ ਤੇ ਜੇ ਅਸੀਂ ਉਸ ਵਿਸ਼ੇ ਤੇ ਵੀ ਜਿਹੜੀ ਅਸੀਂ ਸੰਜੀਦਗੀ ਨਹੀਂ ਦਿਖਾਵਾਂਗੇ ਜੋ ਪਿਛਲੇ ਸਮੇਂ ਚ ਮੈਨੇਜਮੈਂਟ ਵੱਲੋਂ ਨਹੀਂ ਦਿਖਾਈ ਗਈ ਤਾਂ ਸਾਡੇ ਜਿਹੜੇ ਸਾਥੀ ਨੇ ਉਹ ਲਗਾਤਾਰ ਜਿਹੜੇ ਨੇ ਉਹ ਹਾਦਸੇ ਦਾ ਸ਼ਿਕਾਰ ਹੋ ਕੇ ਜੀ ਉਹਨਾਂ ਦਾ ਜਿਹੜਾ ਜਾਨੀ ਨੁਕਸਾਨ ਹੋ ਰਿਹਾ ਹੈ ਇਸੇ ਕਰਕੇ ਜਿਹੜਾ ਅਸੀਂ ਅੱਜ ਇਹ ਵੱਡਾ ਕਦਮ ਲਿਆ ਸੀਗਾ ਤੇ ਸਾਨੂੰ ਪ੍ਰਸ਼ਾਸਨ ਵੱਲ ਵਿਸ਼ਵਾਸ ਦਿਵਾਇਆ ਗਿਆ ਕਿ ਕੱਲ ਦੀ ਬੀਓਡੀ ਦੇ ਵਿੱਚ ਇਹਦਾ ਜਿਹੜਾ ਏਜੰਡਾ ਲਾਇਆ ਜਾਵੇਗਾ ਤੇ ਕੱਲ ਨੂੰ ਵੱਡੇ ਅਧਿਕਾਰੀ ਆ ਕੇ ਇੱਥੇ ਜਿਹੜਾ ਉਹ ਭਰੋਸਾ ਵੀ ਦੇ ਕੇ ਨੇ ਸੀ ਹਾਈਬਸ ਵੀਰ ਦਾ ਜਾਮਤ ਰੱਖਿਆ ਸੀ ਹੁਣ ਕੀ ਸੈਂਟੀ ਬਣੀ ਖਾਲੀ ਕੀਤਾ ਰੋੜਿਆ ਕਿ ਦੇਖੋ ਜੀ ਸਾਡੀ ਜੋ ਉਹਨਾਂ ਨਾਲ ਸਹਿਮਤੀ ਬਣੀ ਸੀ ਕਿ ਵੀ ਇੱਕ ਪਾਸੇ ਦੀ ਟ੍ਰੈਫਿਕ ਅਸੀਂ ਹਲਾਓ ਕਰਾਂਗੇ ਤੇ ਉਹ ਟ੍ਰੈਫਿਕ ਚੱਲ ਰਹੀ ਹੈ ਟ੍ਰੈਫਿਕ ਦਾ ਨਾ ਸਾਲਾਂ ਲੋਕਾਂ ਨੂੰ ਕਿ ਪ੍ਰੇਸ਼ਾਨ ਕਰਨ ਦਾ ਪਹਿਲਾਂ ਇਰਾਦਾ ਸੀ ਜਾਂ ਨਾ ਹੁਣ ਇਰਾਦਾ ਸਾਡੀ ਸੀ ਕਿ ਵੀ ਸਾਡੀ ਜਿਹੜੀ ਮੰਗ ਦੀ ਆ ਸਵੇਰ ਤੋਂ ਪ੍ਰਸ਼ਾਸਨ ਨੇ ਜਿਹੜੀ ਸਾਡੀ ਸਹੀ ਤਰੀਕੇ ਨਾਲ ਸੁਣਵਾਈ ਨਹੀਂ ਕੀਤੀ ਜੋ ਗੱਲਬਾਤ ਪਹਿਲਾਂ ਨੂੰ ਹੀ ਹੁੰਦੀ ਤਾਂ ਸ਼ਾਇਦ ਇਹਦਾ ਰਾਹ ਪਹਿਲਾਂ ਖੁੱਲ ਸਾਦਾ ਸੀ ਜੀ ਤਸਵੀਰ ਦੇਖ ਲਈ ਦੀ ਸ਼ਹਿਰ ਵੱਤ ਸੀ ਤੇ ਆਪਸੀ ਜਿਹੜੀ ਆਪਸੀ ਲੜਾਈ ਦੀ ਮੈਮੋਰਲ ਬਣਿਆ ਤਾਂ ਕੀ ਕਾਰਨ ਕੀ ਸੀ ਬਿਜਲੀ ਦਾ ਕੀ ਉਪਰੋ ਕਾਰਨ ਤਾਂ ਕਾਰਨ ਤਾਂ ਦੇਖੋ ਸਰ ਇਹ ਸੀਗਾ ਵੀ ਬਿਜਲੀ ਸਪਲਾਈ ਬੰਦ ਨਹੀਂ ਕੀਤੀ ਗਈ। ਹਾਂ ਜੇ ਕੋਈ ਫਾਲਟ ਪੈ ਗਿਆ ਤਾਂ ਉਹ ਫਾਲਟ ਦੀ ਜਿਹੜੀ ਹੋ ਸੀ ਕਿਉਂਕਿ ਸਾਡਾ ਫੈਸਲਾ ਇੱਥੇ ਬੰਦ ਫੈਸਲਾ। ਕਿਉਂਕਿ ਸਾਡੇ ਜਿਹੜੇ ਸਾਥੀ ਨੇ ਉਹਨਾਂ ਦੀ ਜਿਹੜੀ ਸੁਣਵਾਈ ਪਿਛਲੇ ਦੋ ਮਹੀਨੇ ਸਮੇਂ ਤੋਂ ਨਹੀਂ ਹੋ ਰਹੀ। ਦੇਖੋ ਮੈਂ ਪਹਿਲਾਂ ਵੀ ਕਿਹਾ ਵੀ ਜਾਨ ਤੋਂ ਜੁੜੀ ਕੋਈ ਚੀਜ਼ ਨਹੀਂ। ਸਾਡੇ ਇਸ 1.5 ਮਹੀਨੇ ਦੌਰਾਨ ਲਗਭਗ 20 ਤੋਂ 22 ਸਾਥੀ ਸਾਡੇ ਜਿਹੜੇ ਨੇ ਉਹ ਜਾਨ ਤੋਂ ਹੱਤ ਹੋ ਗਏ। ਕਈਆਂ ਦੇ ਬਹੁਤ ਗੰਭੀਰ ਹਾਦਸੇ ਹੋ ਚੁੱਕੇ ਨੇ। ਪਰੰਤੂ ਸਾਡੀ ਇਸ ਮੰਗ ਵੱਲ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਸੋ ਇਸ ਕਰਕੇ ਸਾਡਾ ਹੀ ਫੈਸਲਾ ਸੀਗਾ ਤੇ ਇਥੋਂ ਇਹ ਵੀ ਗੱਲ ਸਾਫਤ ਹੁੰਦੀ ਹੈ ਕਿ ਪ੍ਰਸ਼ਾਸਨ ਨੇ ਸ਼ਾਇਦ ਸਾਡਾ ਦਬਾਏ ਸੇ ਕਰਕੇ ਮੰਨਿਆ ਸੀਗਾ ਕਿਉਂਕਿ ਸਾਡਾ ਜਿਹੜਾ ਆਧਾਰਾ ਬੜਾ ਮਹੱਤਵਪੂਰਨ ਆਧਾਰਾ ਹੈ ਬਿਜਲੀ ਅੱਜ ਦੇ ਸਮੇਂ 'ਚ ਕਿੰਨੀ ਵੱਡੀ ਜ਼ਰੂਰਤ ਹੈ ਉਹ ਆਪਣੇ ਸਾਰਿਆਂ ਦੇ ਸਾਹਮਣੇ ਹੀ ਹੈ ਅਸੀਂ ਕਹਿ ਸਕਦੇ ਹਾਂ ਸਰ ਮੁਲਾਜ਼ਮ ਹੈ ਜਿਹੜਾ ਮੌਤ ਨਾਲ ਖੇਡਦਾ ਤਾਂ ਕੋਈ ਸੈਲਫੀ ਅਸੀਂ ਕਹਿ ਸਕਦੇ ਹਾਂ ਸੈਫਟੀ ਦੀ ਕੋਈ ਕਿੱਟ ਵਗੈਰਾ ਨਹੀਂ ਦਿੱਤੀ ਜਾਂਦੀ ਮੁਲਾਜ਼ਮਾਂ ਨੂੰ ਜਾਂ ਫਿਰ ਕਿੱਦਾਂ ਸੇਫਟੀ ਕਿੱਟਾਂ ਦੇਖੋ ਪ੍ਰਸ਼ਾਸਨ ਤਾਂ ਕਹਿੰਦਾ ਵੀ ਮਈਆਂ ਕਰਾਈ ਜਾਂਦੀਆਂ ਨੇ ਪਰ ਸਾਡੇ ਸਾਰੇ ਸਾਥੀਆਂ ਕੋਲੇ ਮੁਕੰਮਲ ਰੂਪ 'ਚ ਨਹੀਂ ਪਹੁੰ ਦੂਸਰਾ ਬਹੁਤ ਵੱਡਾ ਕਾਰਨ ਹੈ ਹਾਦਸਿਆਂ ਦਾ ਕਿ ਜਿਹੜੇ ਸਾਡੇ ਸਾਥੀ ਨੇ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਕੰਮ ਦੇ ਮੁਕਾਬਲੇ ਬਹੁਤ ਥੋੜੀ ਹੈ ਹੁਣ ਅੱਜ ਦੀ ਡੇਟ 'ਚ ਕਨੈਕਸ਼ਨ ਵਧ ਹੀ ਜਾਂਦੇ ਨੇ ਫੀਡਰ ਵਧ ਹੀ ਜਾਂਦੇ ਨੇ ਸਪਲਾਈ ਦਾ ਲੋਡ ਵਧ ਹੀ ਜਾਂਦਾ ਲਗਾਤਾਰ ਪਰ ਜਿਹੜੇ ਸਾਡੇ ਵੱਡੇ ਅਧਿਪਤ ਪਦਰ ਤੇ ਅਸਾਮੀਆਂ ਨੇ ਉਹ ਖਾਲੀ ਪਈਆਂ ਨੇ ਜਿਸ ਕਰਕੇ ਬਹੁਤ ਥੋੜੇ ਸਾਥੀ ਨੇ ਜਈਆਂ ਕੋਲੇ ਮਲਟੀਪਲ ਬਹੁਤ ਜ਼ਿਆਦੇ ਫੀਡਰ ਨੇ ਤੇ ਅੱਗੇ ਉਹਨਾਂ ਕੋਲ ਸਿਰਫ ਦੋ ਦੋ ਤਿੰਨ ਤਿੰਨ ਕਰਮਚਾਰੀ ਨੇ ਜਿਸ ਕਰਕੇ ਸਪਲਾਈ ਬਹਾਲ ਕਰਨ ਦਾ ਦਬਾਅ ਹੁੰਦਾ ਕੋਈ ਵਾਰ ਉਹ ਦਵਾ ਹੀਟ ਵੀ ਸਾਥੀ ਤੋਂ ਗਲਤੀ ਹੋ ਜਾਂਦੀ ਹੈ ਜਿਸ ਕਰਕੇ ਜੋ ਅੱਜ ਮਾਹੌਲ ਹੋਇਆ ਕੀ ਲੱਗਦਾ ਸ਼ਹਿਰ ਵਾਸੀ ਨੂੰ ਸਹਿਯੋਗ ਦੇਣ ਨਾ ਕਿਉਂਕਿ ਬਿਜਲੀ ਯਾਰ ਡਿਪਾਰਟਮੈਂਟ ਦੇ ਵਿੱਚ ਰਾਤ ਨੂੰ ਵੀ ਜਿਹੜੇ ਕੰਮ ਕਰਦੇ ਨੇ ਲੋਕਾਂ ਦੇ ਲਈ ਸਾਨੂੰ ਸਹਿਯੋਗ ਦੀ ਆਸ ਤਾਂ ਸੀ ਉਹਨਾਂ ਤੋਂ ਰੱਖਦੇ ਸੀ ਕਿਉਂਕਿ ਸਾਡੇ ਸਾਥੀ ਦੇਖੋ ਮੈਂ ਪਹਿਲਾਂ ਕਿਹਾ ਵੀ ਜਾਨ ਨਾਲ ਖੇਡ ਕੇ ਜਿਹੜਾ ਇਹ ਸਿਸਟਮ ਨੂੰ ਚਲਾਉਂਦੇ ਨੇ ਤੁਹਾਡੇ ਸਾਹਮਣੇ ਸਾਡੇ ਇੱਕ ਸਾਥੀ ਜਿਹੜਾ ਸ਼ਹੀਦ ਹੋਇਆ ਪਿਆ ਠੀਕ ਹੈ ਨਾ ਸੋ ਇਸ ਕਰਕੇ ਅਸੀਂ ਸਹਿਯੋਗ ਦੀ ਆ ਪਰੰਤੂ ਲੋਕ ਵੀ ਉਹ ਕਿਸੇ ਨਾ ਕਿਸੇ ਹੱਦ ਤੱਕ ਇਸ ਕਰਕੇ ਜਾਈ ਸੀ ਕਿ ਬੱਚਿਆਂ ਨੂੰ ਜਿਹੜੀ ਉਹ ਗਰਮੀ ਕਾਰਨ ਪਰੇਸ਼ਾਨੀ ਹੁੰਦੀ ਹੈ ਪਰੰਤੂ ਫਿਰ ਵੀ ਅਸੀਂ ਕਿਸੇ ਤਰ੍ਹਾਂ ਦਾ ਟਕਰਾ ਚਾਹੁੰਦੇ ਨਹੀਂ ਸੀਗੇ ਸਪਲਾਈ ਸਾਰੇ ਸ਼ਹਿਰ ਦੀ ਪਹਾਲ ਕਰ ਦਿੱਤੀ ਗਈ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਸ਼ਹਿਰ ਵਾਸੀ ਨੇ ਉਹ ਸਾਡੀ ਇਸ ਜਿਹੜੀ ਮਹਿਮਾ ਉਹਨੂੰ ਸਮਰਥਨ ਦੇਣਗੇ ਕਿਉਂਕਿ ਸਾਡਾ ਜਿਹੜਾ ਇਹਦੇ ਪਿੱਛੇ ਮਕਸਦ ਹੈ ਉਹ ਬਹੁਤ ਵੱਡਾ ਤੇ ਬਹੁਤ ਨੇਕ ਹੈ ਸਰ ਜੀ ਰਾਜ ਸਰ ਹੁਣ ਧਰਨਾ ਚੱਲੂਗਾ ਸਰ ਜੀ ਰਾਜ ਸਰ ਹੁਣ ਧਰਨਾ ਚੱਲੂਗਾ ਰੋਡ ਤੇ ਨੈਸ਼ਨਲ ਜਨਾਚਰੀ ਦੇਖੋ ਸਾਡੇ ਨਾਲ ਜੋ ਕਮਿਟਮੈਂਟ ਹੋਈ ਹੈ ਉਹ ਨਹੀਂ ਪੂਰੀ ਹੁੰਦੀ ਉਹਨਾਂ ਟਾਈਮ ਅਸੀਂ ਇੱਥੇ ਠੀਕ ਹੈ ਥੈਂਕ ਯੂ ਧੰਨਵਾਦ